ਲੈ, ਪਤਾ ਨਹੀਂ ਕਿੱਧਰ ਭੱਗ ਗਈ ਹੁਣ ਹੈ ਰਣਜੀਤ। ਲੈ, ਕਦੋਂ ਦੀ ਚਾਹ ਧਰ ਕੇ ਗਈ ਆ, ਮੇਰੀ ਚਾਹ ਵੀ ਠਰ ਗਈ।
ਆ ਗਈ ਮੈਂ।
ਕਿੱਥੇ ਰਹਿ ਗਈ? ਕੀ ਕਰਨ ਲੱਗ ਗਈ?
ਆ ਸੀ ਮਾਂ, ਮੈਂ ਤਾਂ ਝਾੜੂ ਜਿਹਾ ਮਾਰਨ ਲੱਗ ਗਈ ਸੀ ਬਾਹਰ ਤੋਂ।
ਆ ਇੱਥੇ ਧਰ ਕੇ ਗਈ ਆ ਕਦੋਂ ਦੀ, ਪੀ ਲਾ ਹੁਣ।
ਪੀਨੀ ਆ, ਧੁੱਪ ਬਾਹਲੀ ਚੜ ਜੂਗੀ, ਮੈਂ ਪਹਿਲਾਂ ਝਾੜੂ ਮਾਰ
ਤੈਨੂੰ ਕੰਮਾਂ ਦੀ ਕਿਉਂ ਪੈ ਜਾਂਦੀ ਐ? ਪਹਿਲਾਂ ਖਾ ਪੀ ਲਿਆ ਕਰ ਕੁਛ।
ਲੈ। ਮਾਂ, ਧੁੱਪ ਚੜ ਜਾਂਦੀ ਫਿਰ ਔਖਾ ਪਤਾ ਕਿੰਨਾ ਗਾ।
ਤੇ ਉਹਨੂੰ ਉਠਾ ਦੇ ਹੁਣ।
ਉਹ ਤਾਂ ਉੱਠਣ ਦਾ ਨਾਂ ਨਹੀਂ ਲੈਂਦਾਗਾ।
ਕਿਆ
ਕੀ ਪਤਾ ਕੀ ਹੋਇਆ ਮੱਤੇ ਹੋਏ ਨੂੰ।
ਨਹੀਂ ਛੁੱਟੀ ਐ, ਲੈ ਮਸਤੇ ਹੋਏ ਨੂੰ ਕਹਿਤਾ ਕੁੜੇ।
ਮਾਂ, ਉੱਠਣ ਦਾ ਨਾਂ ਕਿਉਂ ਨਹੀਂ ਲੈਂਦਾਗਾ?
ਫਿਰ ਛੁੱਟੀ ਅੱਜ, ਪੈ ਜਾਂਦੇ ਘੰਟਾ।
ਨਾਲ ਚੰਗਾ ਭਲਾ ਪਤਾ ਹੈ ਵੀ ਮੇਰੇ ਭਰਾ ਨੇ ਆਉਣਾ ਹੈਗਾ, ਟਾਈਮ ਨਾਲ ਨਹਾ ਧੋ ਕੇ ਤਿਆਰ ਹੋ ਜਾ।
ਹਾਂ ਸੱਚ, ਕਦੋਂ ਕੁ ਆਊਗਾ ਮੁੰਡਾ? ਤੂੰ ਤਾਂ ਤੜਕੇ ਦੀ ਕਹੀ ਜਾਂਦੀ ਅੱਜ ਆਊਗਾ, ਅੱਜ ਆਊਗਾ, ਮੈਨੂੰ ਤਾਂ ਲੱਗਦਾ ਨਹੀਂ ਅੱਜ ਵੀ ਆ ਜਾਊਗਾ।
ਮੈਨੂੰ ਲੱਗਦਾ ਦਸ ਗਿਆਰਾਂ ਵਜੇ ਤੈਨੂੰ ਆ ਜਾਊਗਾ।
ਤੈਨੂੰ ਚਾਅ ਚੂਹ ਹੈ ਨਹੀਂ ਉਹਦਾ ਕੋਈ?
ਅਖੇ ਚਾਹ ਹੈ ਨਹੀਂ, ਚਾਹ ਹੈਗਾ ਮਾਂ, ਆ ਜਾਊਗਾ ਜਦੋਂ ਆਉਣਾ ਹੋਇਆ। ਕਿਆ ਕਰ,
ਲੈ ਆਏਂ ਆਉਣਾ ਹੋਇਆ ਕਿਵੇਂ? ਲੈ ਮੈਂ ਤਾਂ ਤੜਕੇ ਚਾਰ ਵਜੇ ਉੱਠ ਖੜਦੀ ਸੀ ਜਿੱਦੇ ਮੇਰੇ ਭਰਾ ਨੇ ਆਉਣਾ ਹੁੰਦਾ ਸੀਗਾ।
ਮੈਂ ਵੀ ਤਾਂ ਭੱਜ ਭੱਜ ਕੰਮ ਕਰੀ ਜਾਂਦੀ ਮਾਂ, ਉਹਦੀ ਉਡੀਕ 'ਚ ਵੀ ਮੇਰੇ ਭਰਾ ਨੇ ਆਉਣਾ ਹੈਗਾ।
ਕੰਮ ਕਰੀ ਜਾਂਦੀ। ਹੁਣ ਵਾਲੀਆਂ ਨਹੀਂ ਭਾਈ, ਤੁਸੀਂ ਨਹੀਂ ਡੀਕਦੀਆਂ ਡੂਕਦੀਆਂ ਆਪਦੇ ਭਰਾਵਾਂ ਨੂੰ। ਸਾਡੇ ਮਾਂ ਪਿਓ ਨੇ ਆਉਣਾ ਹੈ, ਕੋਈ ਸਾਡੇ ਭੈਣ ਭਰਾ ਨੇ ਆਉਣਾ ਹੈ, ਤਾਂ ਹੀ ਤੁਹਾਡੇ ਹੁਣ ਮੋਹ ਘੱਟ ਗਈ ਭਾਈ। ਨਾ ਸਾਡੇ ਵਾਂਗੂ ਹੁਣ ਮੋਹ ਪਿਆਰ ਨਹੀਂ ਰਹਿ ਗਿਆ।
ਮੋਹ ਕਿਉਂ ਘਟ ਗਏ?
ਅਸੀਂ ਤਾਂ ਮਾੜੀ ਜਿਹੀ ਖੁਸ਼ੀ ਨੂੰ ਐਡੀ ਵੱਡੀ ਬਣਾ ਲੈਂਦੇ ਸੀ ਆਈਂ ਖੁਸ਼ ਹੋ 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 ਕੇ। ਤੁਸੀਂ ਤਾਂ ਕਿ ਚੱਲ ਕੋਈ ਨਹੀਂ, ਫੋਨ ਕਰਤਾ ਅੱਗੇ ਚੱਲ ਕੋਈ ਨਹੀਂ ਆ ਜਾਊਗਾ। ਲੈ ਦੱਸ ਹੈਂ, ਉਹਨੂੰ ਕਹਿ ਦੇ ਤਿਆਰ ਹੋ ਜਾ ਭਾਈ, ਉਹਨੂੰ ਲੈ ਕੇ ਆਉਣਾ ਹੋਊਗਾ ਜਵਾਕ ਨੂੰ।
ਇਹ ਮਾਂ ਤੇਰੇ 'ਚ ਹੀ ਫਰਕ ਹੈ। ਚੱਲ ਠਾ ਕੇ ਆਉਣੀ ਆ, ਚੱਲ ਠਾ ਕੇ ਜਾਣੀ।
ਇੰਨੀ ਗਰਮੀ ਦੇ ਵਿੱਚ ਹੁਣ ਤੁਰ ਕੇ ਥੋੜ੍ਹਾ ਜਾਊਗਾ ਉਹ। ਉਹਦੀ ਤਾਂ ਨਹੀਂ ਚਾਹ ਬਣਾਈ?
ਬਣਾਈ ਪਈ ਹੈ, ਬਸ ਠਾ ਕੇ ਆਉਣੀ ਆ।
ਲੈ ਉਹੀ ਥੋੜੀ ਪੀਊਗਾ, ਉਹਨੂੰ ਨਾ ਬਣਾਉਂਦੀ ਆਪਣੇ ਨਾਲ ਉਹਦੀ ਚਾਹ।
ਆ ਹੁਣ ਤਾਂ ਬਣਾਈ ਹੈ ਮਾਂ, ਹਜੇ ਮੈਂ ਤਾਂ ਹੁਣ ਪੀ ਲੈਣੀ।
ਪੀਣੀ ਨਹੀਂ ਉਹਨੇ, ਦੇਖ ਲਈ ਭਲਾਂ ਦੀ।
ਚੱਲ ਦੋਹਰੀ ਵਾਰ ਕਰ ਦੂੰ।
ਉਹ ਚ ਪਾਤੀ ਹੋਣੀ ਜੱਗ ਜੇ ਚ, ਹਨਾ।
ਕੱਪ 'ਚ ਕੱਢ ਕੇ ਦਿੰਦੀ।
ਠਾ ਦੇ ਉਹਨੂੰ, ਕਹਿ ਦੇ ਤਿਆਰ ਹੋ ਜਾ, ਘੰਟਾ ਲਾਊਗਾ।
ਚਾਹ ਸਵਾਦ ਨਹੀਂ ਲੱਗੀ ਮੈਨੂੰ ਤਾਂ, ਹੋਰ ਬਣਾਉਣੀ ਆ।
ਕਿਉਂ? ਲੈ ਮੈਨੂੰ ਤਾਂ ਪੀ ਲੈਣ ਦੇ, ਮੈਨੂੰ ਤਾਂ ਵਧੀਆ ਲੱਗੀ।
ਨਹੀਂ, ਮਿੱਠਾ ਜਿਹਾ ਹੋਰ ਹੀ ਬਾਹਲਾ ਪੈ ਗਿਆ।
ਲੈ ਹੁਣ ਮਿੱਠਾ ਬਾਹਲਾ ਪੈ ਗਿਆ, ਠੰਡੀ ਹੋ ਗਈ ਹੋਣੀ ਹੁਣ। ਹੁਣ ਅੱਗੇ ਮਿੱਠਾ ਬਾਹਲਾ ਪੈ ਗਿਆ। ਕਦੋਂ ਦੀ ਬਾਜਾਂ ਮਾਰੀ ਜਾਂਦੀ ਆ ਭਾਈ, ਚਾਹ ਪੀ ਲੈ, ਚਾਹ ਪੀ ਲੈ, ਉਦੋਂ ਤਾਂ ਗੱਲ ਨਹੀਂ ਸੁਣੀ।
ਦੋ ਮਿੰਟ ਲੱਗਣਗੇ ਮਾਂ, ਹੋਰ ਬਣਾ ਲੈਣੀ ਹੈ ਚਾਹ।
ਆਹੋ, ਹੋਰ ਬਣਾਈ ਜਾਇਓ ਸਾਰਾ ਦਿਨ ਚਾਹਾਂ ਤੇ, ਜਿਵੇਂ ਸਾਰਾ ਕੁਝ ਫਰੀ ਦਾ ਆਉਂਦਾ ਹੁੰਦਾ। ਨਾ ਕਿਹੜਾ ਕੋਈ ਸੁਣਦਾ ਕਿਸੇ ਦੀ। ਲੈ, ਉਹਨੂੰ ਉਹਨੂੰ ਉਹ ਪਿਆ ਜਿਹੜਾ ਅੰਦਰ, ਉਹਨੂੰ ਐ ਨਹੀਂ ਪਤਾ ਲੱਗਦਾ ਵੀ ਕਿੰਨਾ ਰੌਲਾ ਪਾਈ ਜਾਂਦੀ ਮੇਰੀ ਮਾਂ, ਮੈਂ ਉੱਠ ਖੜਾਂ। ਪਤਾ ਨਹੀਂ ਘੋੜੇ ਵੇਚ ਕੇ ਸੌਂ ਜਾਂਦੇ ਆ। ਰਣਜੀਤ
ਹਾਂ ਮਾਂ।
ਪੁੱਤ, ਚਾਹ ਧਰ ਜਾ ਤੇ ਉਹਨੂੰ ਠਾ ਦੇ।
ਹਾਂ ਮਾਂ, ਇੱਕ ਮਿੰਟ ਖੜ, ਖਾਣੀ ਆ।
ਹੋਰ ਉੱਠ ਕੇ ਹੁਣ ਕਿੰਨਾ ਟਾਈਮ ਲਾ ਦੂਗਾ ਫਿਰ ਤਿਆਰ ਵਿਆਰ ਹੋਣ ਲੱਗਿਆ।
ਖਾ ਕੇ ਆਉਣੀ ਆ।
ਏਸੀ ਬੰਦ ਕਰ ਦੇ।
ਠੀਕ ਹੈ ਮਾਂ।
ਹਾਂ, ਫੇਰ ਉੱਠੂਗਾ। ਏਸੀ ਚੱਲੀ ਜਾਊਗਾ ਉਹਨਾਂ ਚਿਰ ਕਿੱਥੇ ਉੱਠਣਾ। ਠੰਡੀ ਹਵਾ ਆਈ ਜਾਂਦੀ ਆ।
ਲੈ, ਆਰਾਮ ਨਾਲ ਪਏ। ਸੁਣਦੇ ਹੋ ਜੀ?
ਕੀ ਹੋ ਗਿਆ?
ਕਮਾਲ ਦੀ ਗੱਲ ਹੈ, ਕਿਹੜਾ ਟਾਈਮ ਹੋ ਗਿਆ, ਤੁਸੀਂ ਉੱਠ ਖੜੋ ਹੁਣ।
ਕਿੰਨਾ ਟਾਈਮ ਹੋ ਗਿਆ?
ਨੌ ਵੱਜ ਗਏ।
ਉਹ ਕੀ ਕਰਨਾ, ਪੈ ਜਾਂਦੇ।
ਕਰਨਾ ਕੀ ਹੈ, ਤੁਹਾਨੂੰ ਪਤਾ ਨਾ ਅੱਜ ਮੇਰੇ ਭਰਾ ਨੇ ਆਉਣਾ ਹੈਗਾ।
ਉਹ ਆਈ ਜਾਂਦੇ ਫਿਰ।
ਮੇਰੀ ਗੱਲ ਸੁਣੋ, ਨਹਾ ਕੇ ਨਾ ਤਿਆਰ ਹੋ ਜਾਓ ਤੇ ਉਹਨੂੰ ਅੱਡੇ ਤੋਂ ਲੈ ਕੇ ਆਉਣਾ ਹੈਗਾ।
ਹਾਂ, ਉਹ ਕਹਿ ਦੇ ਯਾਰ ਆਜੂ ਤਾਂ ਉਹ।
ਦੇਖੀ ਲੈ, ਕਮਾਲ ਦੀ ਗੱਲ ਹੈ, ਤੁਹਾਨੂੰ ਕਿਉਂ ਨੀ ਚਾਅ ਚੂ ਜਿਹਾ ਰਹਿੰਦਾ ਗਾ?
ਉਹ ਚਾਅ ਤਾਂ ਬਥੇਰਾ, ਅੱਜ ਤਾਂ ਇੱਕ ਦਾ ਦਿਨ ਹੁੰਦਾ ਆਰਾਮ ਕਰਨ ਨੂੰ।
ਪਤਾ ਹੈ ਲੋਕਾਂ ਨੂੰ ਕਿੰਨਾ ਚਾਅ ਹੁੰਦਾ ਸਾਲਾਂ ਦਾ ਵੀ ਮੇਰਾ ਸਾਲਾ ਆਊਗਾ, ਤੂੰ ਇੱਥੇ ਪਿਆ ਹੈਗਾ ਸੁਸਤ ਹੋਇਆ। ਉਧਰੋਂ ਮਾਂ ਗਾਲਾਂ ਦੇਈ ਜਾਂਦੀ ਹੈਗੀ ਵੀ ਉੱਠਣ ਦਾ ਨਾਂ ਨਹੀਂ ਲੈਂਦਾ ਮੁੰਡਾ।
ਉਹ ਨਹੀਂ ਪੈਣ ਦਿੰਦਾ। ਮਾਂ ਕੀ ਕਹਿੰਦੀ ਆ?
ਮਾਂ ਮੈਨੂੰ ਗਾਲਾਂ ਦੇਈ ਜਾਂਦੀ ਹੈ ਵੀ ਤੂੰ ਨਹੀਂ ਉਠਾਉਂਦੀ ਗੀ।
ਤੂੰ ਸਮਝਾ ਕੇ ਆਏਂਗੀ, ਹੁਣ ਮੈਨੂੰ ਗਾਲਾਂ ਦਊ। ਚੱਲ
ਚੱਲ ਉੱਠ, ਮੈਂ ਚਾਹ ਬਾਹਰ ਹੀ ਪੀ ਲਈ ਤੈਨੂੰ।
ਇੱਥੇ ਤੇ ਪਿਆ ਤੀ ਤੂੰ ਕੌਫੀ ਜਾ। ਐ ਨਹੀਂ ਦਸ ਮਿੰਟ ਸੌਂ ਜਾਂਦੇ, ਭਰਾ ਨੇ ਆਉਣਾ ਇਹਦੇ।